ਬਟਾਲਾ ਮੰਡੀ ਦੇ ਵਿੱਚ ਜਿਹੜੀ ਸਾਡੇ ਝੋਨੇ ਦੇ ਸੀਜ਼ਨ ਦੀ ਸ਼ੁਰੂਆਤ ਹੋਈ ਆ ਅੱਜ ਗੁਰੂ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਤਮਸਤਕ ਹੋ ਕੇ ਉਹਦਾ ਆਸਰਾ ਲੈ ਕੇ ਅਰਦਾਸ ਬੇਨਤੀ ਕਰਾ ਕੇ ਚੜ੍ਹਦੀ ਕਲਾ ਦੀ ਜਿਹੜੇ ਸਾਡੇ ਠੇਕੇ ਆਪਣੇ ਮਨੀਮ ਭਾਈਚਾਰਾ ਸਾਡੇ ਆੜਤੀਆ ਸਹਿਬਾ ਸਾਰੇ ਲੇਬਰ ਭਾਈ ਭਾਈਚਾਰੇ ਦੀ ਆਪਾਂ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਐ ਸੋ ਅੱਜ ਉਹਦੇ ਵਿੱਚ ਹਾਜ਼ਰੀ ਲਾਈ ਹੈ ਔਰ ਮੈਂ ਰੇਨੀਆ ਸਾਰੇ ਸਮੂਹ ਮন্ডি ਨਿਵਾਸੀਆਂ ਦਾ ਜਿਨ੍ਹਾਂ ਨੇ ਇਹ ਪ੍ਰੋਗਰਾਮ ਨੂੰ ਬਹੁਤ ਵਧੀਆ ਉਚੇਚੇ ਢੰਗ ਨਾਲ ਕੀਤਾ ਇਹਦੇ ਵਿੱਚੋ ਜੋਲੀ ਹੋਣੀ ਜਰਨਲ ਹੋਣੀ ਆ ਸ਼ਾਹ ਜੀ ਸੁਖ ਜੀ ਸਾਰੇ ਸਰਬਾਨ ਸੈਕਟਰੀ ਸਹਿਬਾਨ ਸਾਰੇ ਮੌਜੂਦਾ ਜਿਹੜੇ ਆਪਣੇ ਪਰਿਵਾਰ ਦੇ ਜੀ ਸਾਰੇ ਹਾਜ਼ਰ ਸੀ ਮਨੀ ਹਣੀ ਮੈਂ ਧੰਨਵਾਦ ਕਰਦਾ ਕੋ ਜੀ ਮੈਂ ਤੇ ਮੈਂ ਤੇ ਇਹ ਬੇਨਤੀ ਕਰਦਾ ਜੀ ਸਾਰਿਆਂ ਨੂੰ ਕਿਸਾਨ ਭਾਈਚਾਰਿਆਂ ਨੂੰ ਵੀ ਭਰਾਵਾਂ ਨੂੰ ਵੀ ਜਿਹੜੀ ਫਸਲ ਹੈ ਉਸ ਕਾ ਕੇ ਲੈ ਕੇ ਹੋਣ ਤਾਂ ਜੋ ਕਿ ਸਾਨੂੰ ਵੀ ਅੱਗੇ ਜਿਹੜਾ ਵਾ ਵੀ ਕੰਮ ਕਰਨ ਦੇ ਵਿੱਚ ਦਿੱਕਤ ਨਾ ਆਵੇ ਪਰ ਮੈਂ ਮੁਬਾਰਕ ਵੀ ਦੇਣਾ ਚਾਹੁੰਨਾ ਅੱਜ ਇਸ ਮੰਡੀ ਦੇ ਵਿੱਚ ਜਿਹੜਾ ਕਾਫੀ ਲੰਮੇ ਸਮੇਂ ਤੋਂ ਪੈਂਡਿੰਗ ਕੰਮ ਚੱਲਦਾ ਆ ਰਿਹਾ ਸੀ ਇੱਕ ਪਾਣੀ ਦੇ ਬੋਰ ਦੀ ਬੜੀ ਡਿਮਾਂਡ ਸੀ ਇੱਥੇ ਅੱਜ ਜੋ ਜਿਹੜਾ 550 ਫੁੱਟ ਡੂੰਘਾ ਮੈਂ ਕਹਿ ਸਕਦਾ ਵੀ ਬੋਰ ਜਿਹੜਾ ਅੱਜ ਉਹ ਵੀ ਮੁਕੰਮਲ ਹੋਇਆ ਮੈਂ ਸਾਰਿਆਂ ਨੂੰ ਵਧਾਈ ਦੇਣਾ ਕਿਉਂਕਿ ਜਿਹੜੇ ਜਿਹੜੇ ਵੀ ਮੰਡੀ ਦੇ ਕੰਮ ਕਹਿੰਦੇ ਨੇ ਸਾਡੇ ਅ ਆਰਤੀ ਸਹਿਬਾਨ ਲੇਬਰ ਸਹਿਬਾਨ ਸਾਰੇ ਜਿਹੜੇ ਵੀ ਕਹਿੰਦੇ ਨੇ ਮਨੀਰ ਸਹਿਬਾਨ ਸਾਡੀ ਕੋਸ਼ਿਸ਼ ਹੁੰਦੀ ਐ ਨੂੰ ਪਹਿਲ ਦੇ ਆਧਾਰ ਤੇ ਇਹ ਕੰਮ ਨੂੰ ਤਰਜੀਹ ਦੇ ਕੇ ਕੰਮ ਕਰਾਂ। ਕੋਈ ਜੀ ਸਰਕਾਰ ਇਹਨਾਂ ਦੇ ਨਾਲ ਹੈ। ਮੋਢੇ ਨਾਲ ਮੋਢਾ ਲਾ ਕੇ। ਪਰ ਇਹ ਬਸ ਇਹੋ ਆ ਵੀ ਜੇ ਕੰਮ ਕਰਦੇ ਆ ਉਹਦੇ ਵਿੱਚ ਤੰਗੀਆਂ ਪਰੇਸ਼ਾਨੀਆਂ ਵੀ ਆਉਂਦੀਆਂ ਨੇ ਤੇ ਉਹਨਾਂ ਦੇ ਹੱਲ ਵੀ ਹੁੰਦੇ ਨੇ। ਸੋ ਆਪਾਂ ਨਾਲ ਆਜ। ਅੱਜ ਬਟਾਲਾ ਮੰਡੀ ਵਿਖੇ ਜਿਹੜਾ ਸਮਾਗਮ ਕੀਤਾ ਗਿਆ ਹੈ ਆਰਤੀ ਦੇ ਭਾਈਚਾਰੇ ਵੱਲੋਂ ਖਰੀਦਦਾਰ ਭਾਈਚਾਰੇ ਵੱਲੋਂ ਲੇਬਰ ਵੀਰ ਤੇ ਮਨੀਮ ਸਹਿਬਾਨੋਂ ਤੇ ਮਾਰਕੀਟ ਮੇਰੀ ਵੱਲੋਂ ਰਲ ਕੇ ਸਮਾਗਮ ਕੀਤਾ ਗਿਆ ਹੈ ਕਿਉਂਕਿ ਜਿੱਦਾਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਅਜੇ ਪਰਮਲ ਦੀ ਜਿਹੜੀ ਖਰੀਦ ਆਓ 1 ਅਕਤੂਬਰ ਤੋਂ ਕੀਤੀ ਜਾਣੀ ਹੈ ਪਰ ਸਾਡੀ ਮੰਡੀ ਵਿੱਚ ਜਿਹੜੀ ਬਾਸਮਤੀ ਦੀ ਫਸਲ ਹੈ ਉਹ ਮਹਮਾ ਕੇ ਆ ਰਹੀ ਹੈ ਹੁਣ ਤੱਕ ਲਗਭਗ 1 ਲੱਖ ਕੁਇੰਟਲ ਦੀ ਜਿਹੜੀ ਖਰੀਦ ਪਟਾਲਾ ਮੰਡੀ 'ਚ ਪ੍ਰਾਈਵੇਟ ਖਰੀਦਦਾਰਾਂ ਵੱਲੋਂ ਬਾਸਮਤੀ ਦੀ ਕਰ ਲਈ ਗਈ ਹੈ ਉਹਦੇ ਸਬੰਧਤ ਹੀ ਅੱਜ ਮਾਨਯੋਗ ਐਮਐਲਏ ਸਾਹਿਬ ਸ਼ਰੀਕਲ ਸਿੰਘ ਜੀ ਸਾਡੀ ਮੰਡੀ ਵਿੱਚ ਵਿਜ਼ਿਟ ਕੀਤੀ ਹੈ ਉਹਨਾਂ ਵੱਲੋਂ ਖਰੀਦ ਦੇ ਪ੍ਰਬੰਧ ਦੇਖੇ ਗਏ ਨੇ ਕਿ ਆਉਣ ਵਾਲੇ ਸਮੇਂ 'ਚ ਜਿਹੜੇ ਖਰੀਦ ਦੇ ਪ੍ਰਬੰਧ ਨੇ ਮੁਕੰਮਲ ਨੇ ਸਫਾਈਆਂ ਜਿਹੜੀਆਂ ਮੰਡੀ ਦੀਆਂ ਹੋ ਚੁੱਕੀਆਂ ਨੇ ਆਲ ਜਿਹੜੀਆਂ ਚੀਜ਼ਾਂ ਨੇ ਸਾਰੀਆਂ ਪਰ ਬੰਦੇ ਉਹ ਮੁਕੰਮਲ ਨੇ ਐਮਐਲਏ ਸਾਹਿਬ ਨੇ ਉਸ ਤੇ تسلی بخشਾਈ ਆ ਤੇ ਆਉਣ ਵਾਲੇ ਸੀਜ਼ਨ ਚ ਕਿਸਾਨਾਂ ਨੂੰ ਇੱਕੋ ਹੀ ਬੇਨਤੀ ਹੈ ਕਿ ਆਪਣੀ ਜਿਹੜੀ ਫਸਲ ਆ ਉਸ ਕਾ ਕੇ ਲਿਆਓ ਤਾਂ ਜੋ ਕਿਸੇ ਤਰ੍ਹਾਂ ਦੀ ਵੀ ਤੁਹਾਨੂੰ ਕਿਸੇ ਤਰ੍ਹਾਂ ਦੀ ਮੁਸ਼ਕਲ ਨਾ ਆਵੇ ਜਿਹੜਾ ਝੋਨਾ ਹੈ ਉਹ 17% ਨਮੀ ਵਾਲਾ ਹੀ ਮੰਡੀ ਚ ਖਰੀਦਿਆ ਜਾਣਾ ਇਸ ਕਰਕੇ ਸਾਰੇ ਹੀ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਕਿ ਕਾਲੀ ਕੋਈ ਨਾ ਕਰੇ ਪਰਮਲ ਦੀ ਜਿਹੜੀ ਵਾਢੀ ਹੈ ਉਹ ਇੱਕ ਤਰੀਕ ਤੋਂ ਬਾਅਦ ਖਰੀਦ ਚੱਲੂ ਹੋਣੀ ਹੈ ਤੇ ਸਾਰੇ ਹੀ ਆਪਣੀ ਜਿਹੜੀ ਪਰਮਲਿਆ ਸੁਕਾ ਕੇ ਲਿਆਉਣ ਬਾਸਮਤੀ ਦੀ ਖਰੀਦ ਲਗਾਤਾਰ ਚੱਲੂ ਹੈ ਸਾਡੇ ਵੱਲੋਂ ਮਤਲਬ ਇੱਥੇ ਹਰ ਵਕਤ ਬੋਲੀ ਕਰਾਈ ਜਾਂਦੀ ਹੈ ਸਾਰੇ किसान ਜਿਹੜੇ ਨੇ ਆਪਣਾ ਚੰਗਾ ਰੇਟ ਫਸਲ ਦਾ ਵਟ ਕੇ ਜਾ ਰਹੇ ਨੇ ਧੰਨਵਾਦ